ਕੌਲੀ ਬੋਲ ਰਹੀ ਸੀ। ਤੇ ਬ੍ਰਾਹਮਣ ਕਹਿੰਦਾ ਵੀ ਲਿਆਓ ਮਾਤਾ ਜੀ, ਮੈਂ ਬੱਚੇ ਨੂੰ ਦਹੀਂ ਛਕਾਉਣਾ ਵਾ, ਤੁਸੀਂ ਹੋਰ ਕਾਰਜ ਕਰ ਲਓ। ਪਰ ਸਾਧ ਸੰਗਤ, ਫਿਰ ਬ੍ਰਾਹਮਣ ਵੇਖਦਾ ਵੀ ਉੱਪਰਲੇ ਪਾਸੇ ਚਲਾ ਜਾਵਾਂ ਜਿੱਥੇ ਮੈਨੂੰ ਕੋਈ ਵੇਖੇ ਨਾ। ਬਾਲ ਹਰਗੋਬਿੰਦ ਸਾਹਿਬ ਜੀ ਨੂੰ ਨਾਲ ਲੈ ਗਿਆ ਗੋਦੀ ਚੁੱਕ ਕੇ, ਨਾਲ ਦਹੀਂ ਦੀ ਕੌਲੀ ਲੈ ਗਿਆ ਤੇ ਜਾ ਕੇ ਸਾਧ ਸੰਗਤ ਇਹਨੇ ਉਹ ਜ਼ਹਿਰ ਜਿਹੜਾ ਕੱਢ ਕੇ ਨਾ ਦਹੀਂ 'ਚ ਮਿਲਾ ਦਿੱਤਾ। ਤੇ ਜਿਹੜੀ ਕੌਲੀ ਸੀ ਉਹ ਦਹੀਂ ਦੀ, ਭਾਂਡਾ, ਸਤਿਗੁਰਾਂ ਦੇ ਮੂੰਹ ਨੂੰ ਲਾਵੇ ਵੀ ਇਹ ਛਕ ਲੈਣ। ਪਰ ਜਾਣੀ ਜਾਣ ਪਾਤਸ਼ਾਹ ਦੀ ਕਿਰਪਾ ਸਤਿਗੁਰਾਂ ਤੇ ਸੀ। ਬਚਪਨ ਬਾਲ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਨੇ ਆਪਣੀ ਇਹ ਬੁੱਲ੍ਹ ਨਹੀਂ ਖੋਲ੍ਹੇ, ਮੂੰਹ ਨਹੀਂ ਖੋਲ੍ਹਿਆ, ਬੁੱਲ੍ਹ ਬੰਦ ਕਰ ਲਏ। ਉਹਨੇ ਬੜਾ ਯਤਨ ਕੀਤਾ ਉਸ ਬ੍ਰਾਹਮਣ ਨੇ, ਪਰ ਜਦੋਂ ਨਾ ਉਹਦਾ ਯਤਨ ਸਿੱਧ ਹੋਇਆ ਤੇ ਇੰਨੇ ਨੂੰ ਬੱਚਾ ਰੋਣ ਲੱਗ ਪਿਆ, ਯਾਨੀ ਉੱਚੀ ਉੱਚੀ ਰੋਏ। ਤੇ ਮਾਤਾ ਗੰਗਾ ਜੀ ਕਹਿੰਦੇ ਵੀ ਅੱਜ ਕੀ ਗੱਲ ਹੈ? ਅੱਗੇ ਤੇ ਕਦੀ ਖਿਡਾਵੇ ਦੇ ਕੋਲ ਬੱਚਾ ਹੋਵੇ ਤੇ ਰੋ ਲਵੇ, ਇਹ ਤੇ ਹੋ ਹੀ ਸਕਦਾ। ਜਿਹਦਾ ਕੰਮ ਹੀ ਬੱਚੇ ਨੂੰ ਪਰਚਾਉਣਾ, ਖਿਡਾਉਣਾ ਹੈ, ਜੇ ਉਹਦੇ ਕੋਲ ਵੀ ਰੋਣ ਲੱਗ ਪਿਆ, ਫਿਰ ਖਿਡਾਵੇ ਕਾਹਦਾ? ਮਾਤਾ ਗੰਗਾ ਜੀ ਕਹਿੰਦੇ ਵੀ ਮੈਨੂੰ ਕੋਈ ਗੜਬੜ ਲੱਗ ਰਹੀ ਹੈ, ਇਹਨੂੰ ਬੁਲਾਓ।
ਵਿੱਚ ਖਾਲਸੇ ਨਿਵਾਸ ਹੋਵੇ ਮੇਰਾ ਖਾਲਸਾ, ਵਿੱਚ ਖਾਲਸੇ ਨਿਵਾਸ ਹੋਵੇ ਮੇਰਾ ਵੀ ਖਾਲਸਾ ਜੀ। ਹਾਂਜੀ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ।
ਖਾਲਸਾ ਮੇਰੋ ਮੁਖ ਹੈ ਅੰਗਾ।
ਸਤਿਗੁਰ ਕਹਿੰਦੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮਹਿ ਹਉ ਕਰੂੰ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹਉ ਸਦ ਸਦ ਸੰਗਾ। ਸਤਿਗੁਰਾਂ ਨੇ ਰਹਿਮਤਾਂ ਕੀਤੀਆਂ, ਪੰਜਾਂ ਦੇ ਕੋਲੋਂ ਫਿਰ ਆਪ ਅੰਮ੍ਰਿਤ ਦੀ ਦਾਤ ਮੰਗੀ। ਭਾਈ ਦਇਆ ਸਿੰਘ ਨੇ ਫਿਰ ਬਚਨ ਕੀਤਾ, ਸੱਚੇ ਪਾਤਸ਼ਾਹ, ਜਦੋਂ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਹੈ, ਸਾਡੇ ਕੋਲੋਂ ਆਪ ਜੀ ਨੇ ਸੀਸ ਦੀ ਮੰਗ ਕੀਤੀ, ਅਸੀਂ ਆਪ ਜੀ ਨੂੰ ਸੀਸ ਅਰਪਣ ਕੀਤੇ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਆਖਿਆ ਭਾਈ ਦਇਆ ਸਿੰਘ ਨੂੰ, ਖਾਲਸਾ ਜੀ, ਮੇਰਾ ਵੀ ਸੀਸ ਗੁਰੂ ਖਾਲਸੇ ਦੇ ਚਰਨਾਂ ਵਿੱਚ ਹਾਜ਼ਰ ਹੈ। ਭਾਈ ਦਇਆ ਸਿੰਘ ਕਹਿਣ ਲੱਗੇ, ਸੱਚੇ ਪਾਤਸ਼ਾਹ, ਇੱਕ ਸਿੱਖ ਵੀ ਇੱਕੋ ਸੀਸ ਦੇਵੇ ਤੇ ਗੁਰੂ ਵੀ ਇੱਕੋ ਸੀਸ ਦੇਵੇ ਤੇ ਕੋਈ ਵੱਡੀ ਗੱਲ ਨਹੀਂ ਹੋਈ, ਆਪ ਜੀ ਨੂੰ ਤਾਂ ਕੁਝ ਵੱਧ ਦੇਣਾ ਚਾਹੀਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਸਮੇਂ ਫਿਰ ਬਚਨ ਆਖਿਆ, ਕਹਿਣ ਲੱਗੇ, ਖਾਲਸਾ ਜੀ, ਮੈਂ 9 ਸਾਲ ਦੀ ਅਵਸਥਾ ਵਿੱਚ ਪਹਿਲਾ ਸੀਸ ਦੇ ਚੁੱਕਿਆ ਹਾਂ। ਆਪਣੇ ਪਿਤਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਦਿੱਲੀ ਚਾਂਦਨੀ ਚੌਕ ਵੱਲ ਤੋਰਿਆ, ਹਿੰਦ ਧਰਮ ਦੀ ਰੱਖਿਆ ਵਾਸਤੇ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ। ਆਪਣਾ ਸਿਦਕ ਨਹੀਂ ਉਹਨਾਂ ਛੱਡਿਆ, ਆਪਣਾ ਸੀਸ ਧਰਮ ਤੋਂ ਕੁਰਬਾਨ ਕਰ ਦਿੱਤਾ। ਪਹਿਲਾ ਸੀਸ ਮੈਂ 9 ਸਾਲ ਦੀ ਅਵਸਥਾ ਵਿੱਚ ਦੇ ਚੁੱਕਿਆ ਹਾਂ। ਦਾਮ ਕੋ ਨਾ ਦੇ ਸਕੂੰ, ਭੇਟਾ ਮਨਜ਼ੂਰ ਕਰੋ। ਸੁਣੋ ਦਇਆ ਸਿੰਘ, ਜੋ ਜੋ ਭੇਟ ਮੈਂ ਚੜਾਉਂਦਾ। ਭਾਈ ਦਇਆ ਸਿੰਘਾ, ਜਦੋਂ ਵੀ ਸਮਾਂ ਬਣਿਆ, ਧਰਮ ਦੇ ਉੱਤੇ ਕੋਈ ਆਂਚ ਆਈ, ਭੀੜ ਬਣ ਗਈ, ਧਰਮ ਦੀ ਖਾਤਰ ਮੈਨੂੰ ਆਪਣਾ ਆਪਾ ਨਿਛਾਵਰ ਕਰਨਾ ਪਿਆ, ਆਪਣਾ ਸਰਬੰਸ ਵੀ ਲਾਉਣਾ ਪਿਆ, ਮੈਂ ਲਾਉਣ ਤੋਂ ਸੰਕੋਚ ਨਹੀਂ ਕਰਾਂਗਾ। ਗੱਜ ਕੇ ਆਖੋ ਸਤਿਨਾਮ। ਭਾਵੇਂ ਮੇਰਾ ਸਭ ਕੁਝ ਉਜੜ ਜਾਏ, ਪੰਥ ਵਸੇ ਮੈਂ ਉਜੜਾਂ, ਮੈਂ ਮਨ ਚਾਉ ਘਣੇਰਾ। ਕਹਿੰਦੇ ਮੇਰੇ ਮਨ ਵਿੱਚ ਇਹ ਚਾਉ ਹੈ, ਮੈਂ ਭਾਵੇਂ ਉਜੜ ਜਾਵਾਂ, ਪਰ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ, ਇਹ ਤੇਰਾ ਪੰਥ ਵਸਦਾ ਰਵੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇਖੋ ਕਿੱਡੀ ਵੱਡੀ ਬਖਸ਼ਿਸ਼ ਸਾਡੇ ਵਾਸਤੇ ਮੰਗ ਰਹੇ ਆ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮਹਾਰਾਜ, ਭਾਵੇਂ ਮੇਰਾ ਸਭ ਕੁਝ ਉਜੜ ਜਾਏ, ਪਰ ਮੇਰਾ ਪੰਥ ਵਸਦਾ ਰਵੇ। ਗੱਜ ਕੇ ਆਖੋ ਸਤਿਨਾਮ। ਸਤਿਗੁਰੂ ਕਲਗੀਧਰ ਮਹਾਰਾਜ ਦਾ ਬਚਨ ਪੜ੍ਹ ਵੀ ਲਈਏ ਪਿਆਰ ਦੇ ਨਾਲ। ਉਹ ਝੰਡੇ ਝੂਲਦੇ ਰਹਿਣ ਜੱਗ ਤੇਰੇ, ਮੇਰਾ ਭਾਵੇਂ ਕੱਖ ਨਾ ਰਵੇ। ਝੰਡੇ ਝੂਲਦੇ
ਦੇ ਰਹਿਣ ਜੱਗ ਤੇਰੇ, ਮੇਰਾ ਭਾਵੇਂ ਕੱਖ ਨਾ ਰਹੇ। ਚੰਗੇ ਝੂਲਦੇ ਰਹਿਣ ਜੱਗ ਤੇਰੇ ਹੀ, ਰਹਿਣ ਜੱਗ ਤੇਰੇ, ਮੇਰਾ ਭਾਵੇਂ ਕੱਖ ਨਾ ਰਹੇ। ਚੰਗੇ ਝੂਲਦੇ ਰਹਿਣ ਜੱਗ, ਮੇਰਾ ਭਾਵੇਂ ਕੱਖ ਨਾ ਰਹੇ। ਪਿਆਰੇ ਜੀ, ਮੇਰਾ ਭਾਵੇਂ ਕੱਖ ਨਾ ਰਹੇ, ਮੇਰੇ ਪਿਆਰੇ, ਮੇਰਾ ਭਾਵੇਂ ਕੱਖ ਨਾ ਰਹੇ। ਮੇਰਾ ਭਾਵੇਂ ਜੀ ਕੱਖ ਨਾ ਰਹੇ, ਮੇਰਾ ਭਾਵੇਂ ਜੀ ਕੱਖ ਨਾ ਰਹੇ।
ਇੱਕ ਕੁੱਤਾ ਜਿਹੜਾ ਲੋਕਾਂ ਦੇ ਨਾਲ ਨਾਲ ਰਹਿੰਦਾ, ਗੁਰੂ ਪਾਤਸ਼ਾਹ ਜੀ ਨੇ ਉਹਦਾ ਉਧਾਰ ਕਰਨ ਵਾਸਤੇ ਦਹੀਂ ਉਹਦੇ ਅੱਗੇ ਰੱਖ ਦਿੱਤਾ, ਜਿਹਦੇ ਨਾਲ ਪ੍ਰਿਥੀ ਚੰਦ ਦਾ ਮਾਰ ਨਹੀਂ ਅੱਗੇ ਆਉਣਾ ਸੀ ਇਸ ਬ੍ਰਾਹਮਣ ਦਾ। ਤੇ ਕੁੱਤੇ ਨੇ ਦਹੀਂ ਖਾ ਲਿਆ, ਸਾਧ ਸੰਗਤ, ਉਹਦੀ ਮੌਤ ਹੋ ਗਈ। ਗੁਰੂ ਸਾਹਿਬ ਕਹਿੰਦੇ, ਆ ਵੇਖ ਤੇਰੀ ਕਰਤੂਤ, ਤੂੰ ਕਹਿੰਦਾ ਸੀ ਜ਼ਹਿਰ ਨਹੀਂ ਹੈ ਤੇ ਆ ਕੀ ਹੈ? ਇਸ ਦਹੀਂ ਨੂੰ ਖਾਧਿਆਂ ਕੁੱਤਾ ਮਰ ਗਿਆ ਤੇ ਤੂੰ ਇਹ ਦਹੀਂ ਸਾਡੇ ਪੁੱਤਰ ਨੂੰ ਖਵਾ ਰਿਹਾ। ਕਿਹਨੇ ਤੈਨੂੰ ਇਹ ਕਿਹਾ ਕੰਮ ਕਰਨ ਵਾਸਤੇ? ਉਹਦੇ ਸਾਧ ਸੰਗਤ ਬ੍ਰਾਹਮਣ ਦੇ ਢਿੱਡ ਦੇ ਵਿੱਚ ਇੱਕ ਝੂਠ ਕੀ ਤਰ੍ਹਾਂ ਦਰਦ ਪਿਆ। ਮੈਂ ਉਹਨਾਂ ਦਾ ਕੁੱਤਾ ਮੂਲ। ਪਾਤਸ਼ਾਹ ਜੀ ਕਹਿੰਦੇ, ਉਹਨੇ ਯਤਨ ਤੇ ਬੜੇ ਕੀਤੇ ਪਰ ਕੋਈ ਕਾਰਨ ਨਹੀਂ ਬਣਿਆ। ਤੇ ਪਾਪੀ ਬ੍ਰਾਹਮਣ ਮੂਆ ਹੋਇ ਕੈ ਸੂਰ। ਉਹ ਪਾਪੀ ਆਇਆ ਸੀ ਤੇ ਆਪੇ ਹੀ ਮਰ ਗਿਆ। ਪਰ ਜਾਂਦਿਆਂ ਜਾਂਦਿਆਂ ਕਹਿ ਗਿਆ, ਪ੍ਰਿਥੀ ਚੰਦ ਨੇ ਕਿਹਾ, ਪ੍ਰਿਥੀ ਚੰਦ ਸੱਚਾ ਪਾਤਸ਼ਾਹ, ਯਤਨ ਬੜੇ ਕੀਤੇ, ਖੋਟੀ ਮੱਤ ਵਾਲਾ। ਸਤਿਗੁਰੂ ਕਹਿੰਦੇ, ਕਾਰਜ ਸਤਿਗੁਰ ਆਪ ਸਵਾਰਿਆ, ਵੱਡੀ ਆਪਦਾ ਹਰ ਗੋਬਿੰਦ ਕੀ, ਦੁਖ ਮੰਗਲ ਕਲਿਆਣ ਵਿਚਾਰਿਆ। ਬਚਪਨ ਦੇ ਵਿੱਚ ਧਰਮ ਚੰਦ ਮਹਾਰਾਜ ਦੇ ਡੇਰਾ ਵੇਖ ਕੇ ਉਹਨਾਂ ਦੇ ਤਾਏ ਵੱਲੋਂ ਕਹਿ ਲਈਏ, ਪ੍ਰਿਥੀ ਚੰਦ ਵੱਲੋਂ ਕਹਿ ਲਈਏ, ਜਿਹੜੇ ਮਾਮੇ ਸੀਗੇ, ਪਰ ਰੱਖਿਆ ਕਰਨ ਵਾਲੇ ਪਰਮੇਸ਼ਰ ਆਪ ਸਨ। ਗੁਰੂ ਅਰਜਨ ਦੇਵ ਮਹਾਰਾਜ।
ਵੱਡੀ ਖਾਲਸਾ ਹੱਥ ਦੇ ਮੰਗਲ ਕਲਿਆਣ ਦਿੱਤਾ, ਜਿਹੜਾ ਸਤਿਗੁਰੂ ਰਖਵਾਲਾ। ਧਾਰ ਕਿਰਪਾ ਸਭ ਆਪ ਤੇ ਰਾਖਿਆ, ਹਰ ਗੋਬਿੰਦ ਨਾਮ। ਇਹ ਮੇਰੇ ਸਤਿਗੁਰੂ ਨੇ ਰੱਖਿਆ। ਬਚਪਨ ਵਿੱਚ ਸਤਿਗੁਰਾਂ ਨੂੰ ਚੇਚਕ ਦਾ ਰੋਗ ਵੀ ਲੱਗਿਆ। ਉਹ ਵੀ ਸਤਿਗੁਰੂ ਮਹਾਰਾਜ ਦਰਸ਼ਨ ਕਰਦੇ ਸੀ, ਜਿਨ੍ਹਾਂ ਤੇ ਰੱਖਿਆ ਭੰਡਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ। ਪਾਰ ਬ੍ਰਹਮ ਦੀ ਕਿਰਪਾ ਹੋਈ ਤੇ ਉਹ ਰੋਗ ਵੀ ਮਿਟ ਗਿਆ। ਗੁਰੂ ਅਰਜਨ ਸਾਹਿਬ ਮਹਾਰਾਜ ਜਦੋਂ ਲਾਹੌਰ ਚੱਲੇ, ਸਤਿਗੁਰਾਂ ਨੂੰ ਪਤਾ ਸੀ ਅਸੀਂ ਵਾਪਸ ਨਹੀਂ ਆਉਣਾ ਸੀ। 11 ਸਾਲ ਦੀ ਉਮਰ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ, ਜਦੋਂ ਉਹਨਾਂ ਨੂੰ ਗੁਰਤਾ ਗੱਦੀ ਦੀ ਦਾਤ ਪ੍ਰਾਪਤ ਹੋ ਗਈ। 11 ਸਾਲ ਦੀ ਉਮਰ ਵਿੱਚ ਸਤਿਗੁਰਾਂ ਨੇ ਮੀਰੀ ਪੀਰੀ ਦੀਆਂ ਤਲਵਾਰਾਂ ਧਾਰਨ ਕਰ ਲਈਆਂ। ਬਾਬਾ ਬੁੱਢਾ ਸਾਹਿਬ ਜੀ ਨੂੰ ਆਖਿਆ, ਸਾਨੂੰ ਹੁਣ ਦੋ ਤਲਵਾਰਾਂ ਪਹਿਨਾ ਦਿੱਤੀਆਂ, ਇੱਕ ਮੀਰੀ ਦੀ, ਦੂਜੀ ਪੀਰੀ ਦੀ। ਇੱਕ ਰਾਜਸੀ ਚਿੰਨ੍ਹ, ਇੱਕ ਧਾਰਮਿਕ ਪ੍ਰਤੀਕ ਨੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਜ਼ੁਲਮ ਜਿਹੜਾ ਸੀ ਬਹੁਤ ਹੋ ਚੁੱਕਿਆ। ਹੁਣ ਜਿਹੜਾ ਗੁਰੂ ਘਰ ਚੜ੍ਹ ਕੇ ਆਏਗਾ, ਉਹਦੇ ਨਾਲ ਉਸੇ ਤਰ੍ਹਾਂ ਦਾ ਸਲੂਕ ਹੋਏਗਾ। ਜੇ ਕੋਈ ਆਏਗਾ ਨਿਮਰਤਾ ਵਾਲੇ ਤੇ ਝੋਲੀਆਂ ਭਰ ਜਾਏਗਾ, ਪਰ ਜੇ ਹੰਕਾਰ ਮਾਮਲੇ ਵਿੱਚ ਗੁਰੂ ਘਰ ਤੇ ਹਮਲਾ ਕਰਨ ਆਏ, ਸਤਿਗੁਰੂ ਕਹਿੰਦੇ ਫਿਰ ਉਹਦੇ ਨਾਲ ਉਸੇ ਤਰ੍ਹਾਂ ਦਾ ਵਰਤਾਓ ਕਰਾਂਗੇ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਆਖਣ ਲੱਗੇ, ਜਿਹੜੇ ਸਤਿਗੁਰੂ ਸਾਹਿਬ ਇੱਥੇ ਦਰਸ਼ਨਾਂ ਲਈ ਆਉਣ, ਘੋੜੇ ਲੈ ਕੇ ਆਉਣ ਸਾਡੇ ਪਾਸ, ਸ਼ਸਤਰ ਲੈ ਕੇ ਆਉਣ, ਭੇਟਾ ਕਰਨ। ਤੇ ਸ਼ਸਤਰ ਹੋਣ ਲੱਗੇ। ਪ੍ਰਿਥੀ ਚੰਦ ਕਹਿੰਦਾ ਵੀ ਫਿਰ ਤੁਹਾਨੂੰ ਕਿੰਨੇ ਪੈਸੇ ਮਿਲਦੇ ਨੇ? ਉਹਨੇ ਆਖਿਆ ਜੀ ਬਹੁਤ ਪੈਸੇ ਮਿਲਦੇ ਨੇ, ਮੇਰਾ ਗੁਜ਼ਾਰਾ ਹੁੰਦਾ। ਹੋਰ ਕੀ ਚਾਹੀਦਾ? ਪ੍ਰਿਥੀ ਚੰਦ ਕਹਿੰਦਾ ਵੀ ਮੇਰੇ ਕੋਲ ਇੱਕ ਕੰਮ ਹੈ ਤੇਰੇ ਲਈ, ਜੇ ਤੂੰ ਸਾਡਾ ਕੰਮ ਕਰ।
Gds Punjab news TV ਦੇ ਦੇਖਦੇ ਸਾਰੇ ਹੀ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਵਿਸਾਖੀ ਦੇ ਤਿਉਹਾਰ ਨੂੰ ਅੱਜ ਗੁਰਦੁਆਰਾ ਕਟਾਣਾ ਸਾਹਿਬ ਦੇਗਸਰ ਅੱਜ ਅਸੀਂ ਇੱਥੇ ਪਹੁੰਚੇ ਹਾਂ। ਸਾਡੇ ਨਾਲ ਵੀਰ ਜੀ ਹਾਜ਼ਰ ਨੇ। ਵੀਰ ਜੀ, Gds Punjab news TV ਤੇ ਤੁਹਾਡਾ ਸਵਾਗਤ ਆ। ਅੱਜ ਵਿਸਾਖੀ ਦਾ ਤਿਉਹਾਰ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਈ ਸੰਗਤਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਜੀ ਖਾਲਸਾ ਸਾਜਨਾ ਦਿਵਸ ਔਰ ਵਿਸਾਖੀ ਦੀਆਂ ਸਮੂਹ ਸੰਗਤਾਂ ਨੂੰ ਲੱਖ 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 ਵਧਾਈਆਂ ਹੋਣ ਜੀ। ਅੱਜ ਗੁਰਦੁਆਰਾ ਸਾਹਿਬ ਵਿਖੇ ਜਿੱਥੇ ਖਾਲਸਾ ਸਾਜਨਾ ਦਿਵਸ ਔਰ ਵਿਸਾਖ ਸੁਹਾਵਾ ਤਾਂ ਲੱਗੈ ਜਦ ਸੰਤ ਭੇਟੈ ਹਰਿ ਸੋਇ ਮਹਾਂਵਾਕ ਅਨੁਸਾਰ ਵਿਸਾਖੀ ਦਾ ਤਿਉਹਾਰ ਵੀ ਜਿਹੜਾ ਉਹ ਮਨਾਇਆ ਗਿਆ ਹੈ। ਸੰਗਰਾਂਦ ਦਾ ਦਿਨ ਵੀ ਸੀ। ਬੇਅੰਤ ਸੰਗਤਾਂ ਇੱਥੇ ਨਤਮਸਤਕ ਹੋਈਆਂ ਹਨ। ਅੱਜ ਆਪ ਜੀ ਦੇਖ ਹੀ ਰਹੇ ਹੋ ਕਿ ਸੰਗਤਾਂ ਬਹੁਤ ਜ਼ਿਆਦਾ ਅੱਜ ਨਤਮਸਤਕ ਹੋ ਰਹੀਆਂ। ਹਜੇ ਵੀ ਸੰਗਤਾਂ ਦਾ ਜਿਹੜਾ ਉਹ ਆਉਣਾ ਹਜੇ ਇੱਥੇ ਅਸਥਾਨ ਤੇ ਸੰਗਤਾਂ ਦਰਸ਼ਨ ਮੇਲੇ ਕਰ ਰਹੀਆਂ ਹਨ ਤੇ ਅੱਜ ਅੰਮ੍ਰਿਤ ਸੰਚਾਰ ਵੀ ਹੋਇਆ ਹੈ ਤੇ 200 ਤੋਂ ਵੱਧ ਪ੍ਰਾਣੀਆਂ ਨੇ ਜੋ ਕਿ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਹੈ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਲੰਗਰ ਵੀ ਅਤੁੱਟ ਚੱਲ ਰਹੇ ਹਨ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸ਼੍ਰੋਮਣੀ ਕਮੇਟੀ ਦੇ ਜੋ ਕਿ ਇਹ ਯੋਗ ਉਦਮਾਂ ਸਦਕਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਸਦਕਾ ਇੱਥੇ ਰੰਗ ਭਾਗ ਲੱਗੇ ਹੋਏ ਹਨ, ਆਪ ਜੀ ਦਰਸ਼ਨ ਕਰ ਸਕਦੇ ਹੋ।
ਇਤਿਹਾਸ ਕੀ ਹੈ ਬਾਬਾ ਜੀ ਗੁਰਦੁਆਰੇ ਦਾ?
ਇੱਥੇ ਸਭ ਤੋਂ ਪਹਿਲਾਂ ਜੀ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਜਿਸ ਸਮੇਂ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਕਰਵਾ ਕੇ ਵਾਪਸ ਲਾਹੌਰ ਨੂੰ ਪਰਤੇ ਸਨ, ਉਸ ਸਮੇਂ ਸਤਿਗੁਰੂ ਜੀ ਇੱਕ ਰਾਤ ਇੱਥੇ ਰੁਕੇ ਸਨ। 1100 ਘੋੜਸਵਾਰ ਸਤਿਗੁਰੂ ਜੀ ਦੇ ਨਾਲ ਸਨ ਤੇ ਚੰਦੂ ਪਾਪੀ, ਜਿਹਨੇ ਪੰਜਵੇਂ ਪਾਤਸ਼ਾਹ ਮਹਾਰਾਜ ਨੂੰ ਸ਼ਹੀਦ ਕਰਵਾਇਆ ਸੀ, ਉਹ ਪਾਤਸ਼ਾਹ ਜੀ ਦੇ ਨਾਲ ਸੀ ਤੇ ਪਾਤਸ਼ਾਹ ਜੀ ਨੇ ਇੱਕ ਰਾਤ ਇੱਥੇ ਵਿਸਰਾਮ ਕੀਤਾ ਸੀ। ਇਸ ਬੇਰੀ ਹੇਠਾਂ ਮਹਾਰਾਜ ਜੀ ਨੇ ਆਪਣੇ ਜਿਹੜੇ ਘੋੜੇ ਸੀ ਉਹ ਬੰਨ੍ਹੇ ਸੀ ਤੇ ਸਤਿਗੁਰੂ ਜੀ ਦੇ ਨਾਲ ਸੱਤ ਤੋਪਾਂ ਸਨ ਜੋ ਪਾਤਸ਼ਾਹ ਜੀ ਨਾਲ ਹੀ ਲੈ ਗਏ ਸਨ। ਉਸ ਤੋਂ ਉਪਰੰਤ 10ਵੇਂ ਪਾਤਸ਼ਾਹ ਜਿਸ ਸਮੇਂ ਅਨੰਦਪੁਰ ਸਾਹਿਬ ਜੀ ਦੇ ਕਿਲ੍ਹੇ ਨੂੰ ਛੱਡ ਕੇ ਪਾਤਸ਼ਾਹ ਜੀ ਮਾਛੀਵਾੜਾ ਸਾਹਿਬ ਦੇ ਜੰਗਲਾਂ 'ਚ ਹੁੰਦੇ ਹੋਏ ਇਸ ਸਥਾਨ ਤੇ ਇੱਕ ਰਾਤ ਪਾਤਸ਼ਾਹ ਜੀ ਨੇ ਇੱਥੇ ਵੀ ਪੜਾਅ ਕੀਤਾ ਸੀ। ਪਾਤਸ਼ਾਹ ਜੀ ਦੇ ਨਾਲ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਗਨੀ ਖਾਂ ਤੇ ਭਾਈ ਨਬੀ ਖਾਂ, ਉਹ ਪਾਤਸ਼ਾਹ ਜੀ ਦੇ ਨਾਲ ਸਨ। ਸਤਿਗੁਰੂ ਜੀ ਨੇ ਇੱਕ ਰਾਤ ਇੱਥੇ ਵਿਸਰਾਮ ਕੀਤਾ ਤੇ ਉਪਰੰਤ ਅਗਲੇ ਦਿਨ ਅੰਮ੍ਰਿਤ ਵੇਲੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨ ਤੋਂ ਉਪਰੰਤ ਇੱਥੋਂ ਪਾਤਸ਼ਾਹ ਜੀ ਨੇ ਫਿਰ ਅਗਲੇ ਪਾਸੇ ਆਲਮਗੀਰ ਸਾਹਿਬ ਵਾਲੇ ਪਾਸੇ ਨੂੰ ਚਾਲੇ ਪਾਏ ਸਨ ਜੀ।
ਜਿਵੇਂ ਬਾਬਾ ਜੀ ਤੁਸੀਂ ਦੱਸ ਰਹੇ ਹੋ ਵੀ 200 ਤੋਂ ਜ਼ਿਆਦਾ ਸੰਗਤ ਜੀ ਨੇ ਅੱਜ ਅੰਮ੍ਰਿਤਪਾਨ ਕੀਤਾ, ਇਸੇ ਇੱਕ ਸੰਬੰਧੀ, ਇੱਕ ਨਸ਼ਿਆਂ ਸੰਬੰਧੀ ਵੀ ਨੌਜਵਾਨ ਪੀੜ੍ਹੀ ਨੂੰ ਜਾਗਰਤ ਕਰ ਦਿਓ ਮਾੜਾ ਜਿਹਾ।
ਬਿਲਕੁਲ ਜੀ, ਬਹੁਤ ਇਹਦੇ ਨਾਲ ਵੀ ਸੰਗਤਾਂ ਦੇ ਵਿੱਚ ਉਤਸ਼ਾਹ ਹੈ, ਬਹੁਤ ਨੌਜਵਾਨਾਂ ਨੇ ਅੰਮ੍ਰਿਤ ਛਕਿਆ ਜੀ।
ਠੀਕ ਹੈ ਜੀ।
ਹਾਂਜੀ, ਅੰਮ੍ਰਿਤ ਸੰਚਾਰ ਜਿਹੜਾ ਉਹਦੇ ਵਿੱਚ ਬਹੁਤੀ ਗਿਣਤੀ ਜਿਹੜੀ ਸੀ ਨੌਜਵਾਨਾਂ ਦੀ ਸੀ। ਹਾਂਜੀ।
ਠੀਕ ਹੈ ਜੀ, thank you. Waheguru Khalsa, Waheguru ji ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
GDS Punjab news ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।